ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਸੂਟ ਨੇ, ਪਲੇਨ ਸੂਟ ਨੇ ਤੇ ਨਾਲ ਇਹਦੇ ਸੈਲਫ ਵਿੱਚ ਹੀ ਚੈੱਕ ਬਣਿਆ ਆ। ਤੇ ਇਹਨਾਂ ਦਾ ਜਿਹੜਾ ਕੱਪੜਾ ਆ, ਉਹ ਹੈਗਾ ਆ ਕ੍ਰਸ਼ ਕਾਟਨ ਤੇ ਬਹੁਤ ਹੀ ਪਿਆਰਾ ਸੌਫਟ ਕੱਪੜਾ ਆ ਤੇ ਪ੍ਰਾਈਸ ਵੀ ਇਹਨਾਂ ਦਾ ਬਹੁਤ ਹੀ ਘੱਟ ਆ। ਤੇ ਇਹਨਾਂ ਦੇ ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਕਲਰ ਦੇ ਵਿੱਚ ਇਹ ਸੂਟ ਨੇ ਤੇ ਤੁਸੀਂ ਵੀ ਕੋਈ ਵੀ ਸੂਟ ਜਿਹੜਾ ਖਰੀਦਣਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ ਨੰਬਰ ਤੇ ਭੇਜ ਸਕਦੇ। ਤੇ ਇਹ ਵਾਲਾ ਸਾਡੇ ਕੋਲ ਫਸਟ ਕਲਰ ਜਿਹੜਾ ਹੈਗਾ ਆ, ਮਹਿੰਦੀ ਕਲਰ ਆ, ਲਾਈਟ ਮਹਿੰਦੀ ਕਲਰ ਆ ਇਹ। ਤੇ ਇਹ ਵੀ ਕਲਰ ਜਿਹੜਾ ਬਹੁਤ ਹੀ ਪਿਆਰਾ ਆ ਤੇ ਤੁਸੀਂ ਇਹ ਵੀ ਸੂਟ ਜੇ ਬਣਾਓਗੇ, ਬਣਾ ਕੇ ਕੋਈ ਲੈਸ ਵਗੈਰਾ ਲਾ ਕੇ, ਕਢਾਈ ਕਰਕੇ ਸੂਟ ਸਵਾ ਕੇ ਪਾਓਗੇ ਤੇ ਬਹੁਤ ਹੀ ਪਿਆਰਾ ਬਣੇਗਾ ਸੂਟ। ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਇਹਨੂੰ ਡੈਕੋਰੇਟ ਕਰਕੇ ਤੇ ਸੂਟ ਜਿਹੜਾ ਰੈਡੀ ਕਰ ਸਕਦੇ ਜੀ। ਤੇ ਇਸ ਤੋਂ ਅਗਲਾ ਕਲਰ ਜਿਹੜਾ ਸਾਡੇ ਕੋਲ ਹੈਗਾ ਆ, ਬਹੁਤ ਹੀ ਪਿਆਰਾ ਜਿਹਾ ਪਿੰਕ ਕਲਰ ਆ। ਇਹ ਸੂਟ ਸਾਡੇ ਕੋਲੋਂ ਸਿਰਫ ਇੱਕ ਇੱਕ ਪੀਸ ਆ, ਇਸੇ ਲਈ ਥੋੜਾ ਲੈਸ ਪ੍ਰਾਈਸ ਵਿੱਚ ਦੇ ਰਹੇ ਆ। ਵੈਸੇ ਇਹਨਾਂ ਸੂਟਾਂ ਦਾ ਪ੍ਰਾਈਸ ਜਿਹੜਾ ਉਹ 800-900 ਰੁਪਏ ਤੱਕ ਆ ਤੇ ਆਪਾਂ ਇਹ ਸੂਟ ਤੁਹਾਨੂੰ ਜਿਹੜਾ 550 ਦੇ ਵਿੱਚ ਦਵਾਂਗੇ। ਬਹੁਤ ਹੀ ਸੋਹਣੇ ਪਿਆਰੇ ਸੋਬਰ ਸੂਟ ਨੇ, ਸਰਦਾਰੀ ਸੂਟ ਨੇ, ਕੱਪੜਾ ਬਹੁਤ ਪਿਆਰਾ ਆ। ਕੱਪੜੇ ਦੇ ਵਿੱਚ ਕੋਈ ਵੀ ਤੁਹਾਨੂੰ ਮਤਲਬ ਪ੍ਰੋਬਲਮ ਵਾਲਾ ਚੀਜ਼ ਨਹੀਂ ਹੈਗੀ ਕਿ ਕੋਈ ਚੁੱਭਣ ਵਾਲਾ ਕੱਪੜਾ ਆ ਜਾਂ ਇਸ ਕੱਪੜੇ ਦੀ ਕੋਈ ਮਤਲਬ ਕੰਪਲੇਨ ਆਏਗੀ। ਬਹੁਤ ਸੋਹਣਾ ਕੱਪੜਾ ਆ ਤੇ ਕਲਰ ਵੀ ਜਿਹੜੇ ਜਿੰਨੇ ਵੀ ਕਲਰ ਸਾਡੇ ਕੋਲ ਨੇ, ਬਹੁਤ ਪਿਆਰੇ ਕਲਰ ਨੇ। ਤੇ ਤੀਸਰਾ ਕਲਰ ਫੇਰ ਸਾਡੇ ਕੋਲ ਆ ਗਿਆ ਡਾਰਕ ਗ੍ਰੀਨ, ਨਾ ਇਹ ਮਹਿੰਦੀ ਤੋਂ ਥੋੜੀ ਡਾਰਕ ਸ਼ੇਡ ਆ ਤੇ ਗ੍ਰੀਨ ਕਲਰ ਦੇ ਵਿੱਚ ਹੀ ਆ। ਇਹ ਵੀ ਬਹੁਤ ਹੀ ਪਿਆਰਾ ਕਲਰ ਆ। ਸਾਰੇ ਸੂਟਾਂ ਦੇ ਕਲਰ ਜਿਹੜੇ ਇੱਕ ਤੋਂ ਇੱਕ ਨੇ, ਬਹੁਤ ਪਿਆਰੇ ਕਲਰ ਨੇ। ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਖਰੀਦਣਾ ਆ ਤੇ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਸਕਦੇ ਜੇ। 550 ਸੂਟ ਦਾ ਪ੍ਰਾਈਸ ਆ। ਤੀਸਰਾ ਕਲਰ ਸਾਡੇ ਕੋਲ ਆ ਗਿਆ, ਥੋੜੀ ਲਵੈਂਡਰ ਸ਼ੇਡ ਆ, ਪੀਚ ਜਿਹੀ ਸ਼ੇਡ ਆ, ਨਾ ਹੀ ਇਹ ਲਵੈਂਡਰ ਆ ਨਾ ਪੀਚ ਆ, ਪਿੰਕ ਪਿੰਕ ਜਿਹੀ ਸ਼ੇਡ ਆ, ਬਹੁਤ ਹੀ ਪਿਆਰੀ ਸ਼ੇਡ ਆ ਇਹ ਵੀ। ਤੇ ਇਹ ਵੀ ਸੂਟ ਤੁਸੀਂ ਸਾਡੇ ਕੋਲ ਖਰੀਦ ਸਕਦੇ ਜੇ। 5 ਮੀਟਰ ਪੂਰਾ ਕੱਪੜਾ ਆ, ਵੱਡੇ ਪਰ ਦਾ ਕੱਪੜਾ, ਇਹ ਨਹੀਂ ਕਿ ਪਰ ਛੋਟਾ ਹੋਏਗਾ ਜਾਂ ਕੱਪੜਾ ਘੱਟ ਹੋਏਗਾ, ਵੱਡੇ ਪਰ ਦਾ ਕੱਪੜਾ ਆ ਤੇ ਬਹੁਤ ਹੀ ਪਿਆਰਾ ਸੂਟ ਆ। ਕੱਪੜਾ ਵੀ ਤੁਹਾਨੂੰ ਕੋਈ 490 ਨਹੀਂ ਮਿਲੇਗਾ, ਪੂਰਾ 5 ਮੀਟਰ ਕੱਪੜਾ ਮਿਲੇਗਾ। ਇਸ ਤੋਂ ਅਗਲਾ ਸਾਡੇ ਕੋਲ ਆ ਗਿਆ ਬਾਵਾ ਸ਼ੇਡ, ਜਿਹਨੂੰ ਪੀਚ ਸ਼ੇਡ ਵੀ ਬੋਲਦੇ ਆ ਤੇ ਬਾਵਾ ਸ਼ੇਡ ਵੀ ਬੋਲ ਦਿੰਦੇ। ਇਹ ਵੀ ਕਲਰ ਜਿਹੜਾ ਬਹੁਤ ਹੀ ਪਿਆਰਾ ਕਲਰ ਆ ਤੇ ਇਹ ਵੀ ਤੁਸੀਂ ਸਾਡੇ ਤੋਂ ਖਰੀਦ ਸਕਦੇ ਜੀ। ਤੇ ਸਾਡੇ ਕੋਲ ਜਿਹੜਾ ਲਾਸਟ ਕਲਰ ਆ, ਉਹ ਆਇਆ ਹੈ ਮਸਟਰਡ ਕਲਰ। ਤੇ ਮਸਟਰਡ ਕਲਰ ਜਿਹੜਾ ਤੁਹਾਨੂੰ ਪਤਾ ਬਹੁਤ ਹੀ ਸੋਹਣਾ ਕਲਰ ਆ ਤੇ ਬਹੁਤ ਹੀ ਟ੍ਰੈਂਡ ਵਿੱਚ ਰਹਿੰਦਾ ਇਹ ਕਲਰ। ਹਰ ਇੱਕ ਨੂੰ ਇਹ ਕਲਰ ਜਿਹੜਾ ਬਹੁਤ ਹੀ ਪਸੰਦ ਆਉਂਦਾ ਹੈ। ਤੇ ਜੇਕਰ ਤੁਹਾਨੂੰ ਵੀ ਫੋਟੋ ਦੇ ਵਿੱਚ ਥੋੜੀ ਸ਼ੇਡ ਹੋਰ ਲੱਗ ਰਹੀ ਹੈ, ਵੈਸੇ ਇਹਦਾ ਪ੍ਰੋਪਰ ਮਸਟਰਡ ਕਲਰ ਆ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਸੋਹਣਾ ਸੂਟ ਆ। ਤੇ ਜੇਕਰ ਤੁਹਾਨੂੰ ਇਹ ਸੂਟ ਪਸੰਦ ਆਇਆ ਹੈ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ ਨੰਬਰ ਤੇ ਭੇਜ ਸਕਦੇ ਹੋ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਦੇ ਵਿੱਚ।